ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇਸ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਆਪਾਂ ਇੱਕ ਨਵੀਂ ਕਹਾਣੀ। ਮਤਰੇਈ ਮਾਂ ਦੀ ਕੁੱਟ ਨੇ ਸੀਰਤ ਦਾ ਬਚਪਨ ਖੋਹ ਲਿਆ। ਪਿਆਰ ਦੇ ਦੋ ਬੋਲਣ ਬੋਲ ਬੋਲਣ ਵਾਲੀ ਤੇ ਪਿਆਰ ਨਾਲ ਖਾਣਾ ਖਵਾਉਣ ਵਾਲੀ ਕੋਈ ਸੀ ਤਾਂ ਉਹ ਗੁਆਂਢੀਆਂ ਦੀ ਪ੍ਰੀਤੀ ਚਾਚੀ ਸੀ। ਪ੍ਰੀਤੀ ਵੀ ਮਾਂ ਦੀ ਮਮਤਾ ਨੂੰ ਤਰਸ ਰਹੀ ਸੀਰਤ ਨੂੰ ਮਾਂ ਦਾ ਪਿਆਰ ਦੇਣਾ ਚਾਹੁੰਦੀ ਸੀ, ਪਰ ਉਹ ਅਜਿਹਾ ਕਿਵੇਂ ਕਰਦੀ? ਦੁਪਹਿਰ ਦੇ ਦੋ ਵੱਜ ਰਹੇ ਸੀ। ਰਸੋਈ ਦਾ ਕੰਮਕਾਰ ਖਤਮ ਕਰਕੇ ਮੈਂ ਮੰਜੇ ਤੇ ਪੈ ਕੇ ਆਪਣੇ ਬੇਟੇ ਅਮਨ ਬਾਰੇ ਸੋਚ ਰਹੀ ਸੀ ਤਾਂ ਦਰਵਾਜ਼ੇ ਦੀ ਘੰਟੀ ਵੱਜੀ। ਮੈਂ ਸੋਚਿਆ ਕਿ ਕੌਣ ਹੋ ਸਕਦਾ ਹੈ, ਸ਼ਾਇਦ ਡਾਕੀਆ ਹੋਵੇਗਾ। ਇਹ ਸੋਚਦੇ ਹੋਏ ਪ੍ਰੀਤੀ ਬਾਹਰ ਆਈ ਤੇ ਦਰਵਾਜ਼ਾ ਖੋਲ੍ਹ ਕੇ ਦੇਖਿਆ ਤਾਂ ਸਾਹਮਣੇ ਇੱਕੀ ਸਾਲ ਦੀ ਕੁੜੀ ਖੜ੍ਹੀ ਸੀ। ਉਹ ਕਹਿਣ ਲੱਗੀ, ਚਾਚੀ ਮੈਨੂੰ ਪਛਾਣਿਆ ਤੁਸੀਂ? ਮੈਂ ਸੀਰਤ, ਤੁਹਾਡੇ ਨਾਲ ਵਾਲੇ ਘਰ ਵਿੱਚ ਹੀ ਰਹਿੰਦੀ ਹਾਂ। ਸੀਰਤ ਤੂੰ ਇੱਥੇ ਕਿਵੇਂ? ਅਤੇ ਇਹ ਕੀ ਹਾਲਤ ਬਣਾ ਰੱਖੀ ਹੈ ਤੂੰ? ਇੱਕਦਮ ਕਾਫੀ ਸਵਾਲ ਮੇਰੇ ਮੂੰਹ ਚੋਂ ਨਿਕਲ ਪਏ। ਮੈਂ ਉਹਨੂੰ ਪਿਆਰ ਨਾਲ ਅੰਦਰ ਲੈ ਗਈ। ਸੀਰਤ ਬਿਨਾਂ ਕਿਸੇ ਸਵਾਲ ਦਾ ਜਵਾਬ ਦਿੱਤੇ ਮੇਰੇ ਪਿੱਛੇ-ਪਿੱਛੇ ਅੰਦਰ ਆ ਗਈ। ਮੈਂ ਉਸ ਨੂੰ ਬੈਠਣ ਲਈ ਕਿਹਾ ਤੇ ਮੇਰੇ ਕਹਿੰਦੇ ਹੀ ਉਹ ਚੁੱਪਚਾਪ ਬੈਠ ਗਈ। ਮੈਂ ਉਸ ਨੂੰ ਧਿਆਨ ਨਾਲ ਦੇਖਿਆ। ਉਸ ਦੇ ਨੈਣ ਨਕਸ਼ ਕਾਫੀ ਤਿੱਖੇ ਸੀ, ਰੰਗ ਗੋਰਾ ਸੀ, ਵੱਡੀਆਂ-ਵੱਡੀਆਂ ਅੱਖਾਂ ਉਸ ਦੇ ਚਿਹਰੇ ਨੂੰ ਆਕਰਸ਼ਿਤ ਬਣਾ ਰਹੀਆਂ ਸੀ, ਪਰ ਉਸ ਦਾ ਸਰੀਰ ਹੱਡੀਆਂ ਦਾ ਢਾਂਚਾ ਜਿਹਾ ਲੱਗ ਰਿਹਾ ਸੀ। ਮੈਂ ਉਸ ਨੂੰ ਪੁੱਛਿਆ, ਪੁੱਤਰ ਕਿਵੇਂ ਹੈ ਤੂੰ? ਨਜ਼ਰਾਂ ਝੁਕਾ ਕੇ ਉਹ ਬਹੁਤ ਹੀ ਹੌਲੀ ਜਿਹੀ ਬੋਲੀ, ਚਾਚੀ ਮੈਂ ਤੁਹਾਨੂੰ ਕਿੰਨੇ ਖੱਤ ਲਿਖੇ, ਪਰ ਤੁਸੀਂ ਕਿਸੇ ਵੀ ਖੱਤ ਦਾ ਜਵਾਬ ਨਹੀਂ ਦਿੱਤਾ। ਮੈਂ ਖਾਮੋਸ਼ ਜਿਹੀ ਹੋ ਕੇ ਉਸ ਨੂੰ ਚੁੱਪਚਾਪ ਦੇਖਦੀ ਰਹੀ ਅਤੇ ਸੋਚਦੀ ਰਹੀ, ਪੁੱਤਰ ਖੱਤ ਤਾਂ ਮੈਂ ਤੇਰੇ ਸਾਰੇ ਪੜ੍ਹਦੀ ਹਾਂ, ਪਰ ਤੇਰੇ ਮਾਂ-ਬਾਪ ਦੇ ਡਰ ਤੋਂ ਜਵਾਬ ਦੇਣਾ ਸਹੀ ਨਹੀਂ ਸਮਝਦੀ। ਮੈਨੂੰ ਚੁੱਪ ਦੇਖ ਕੇ ਸ਼ਾਇਦ ਉਹ ਮੇਰਾ ਉੱਤਰ ਸਮਝ ਗਈ। ਦੋ ਦਿਨ ਹੋ ਗਏ ਮੈਂ ਕੁਝ ਨਹੀਂ ਖਾਧਾ, ਪਲੀਜ਼ ਮੈਨੂੰ ਖਾਣਾ ਦੇ ਦਿਓ। ਮੈਂ ਤੰਗ ਆ ਗਈ ਹਾਂ ਆਪਣੀ ਇਸ ਜ਼ਿੰਦਗੀ ਤੋਂ, ਹੁਣ ਬਰਦਾਸ਼ਤ ਨਹੀਂ ਹੁੰਦਾ ਆਪਣੀ ਮਾਂ ਦਾ ਇਹ ਵਿਵਹਾਰ। ਰੋਜ਼-ਰੋਜ਼ ਦੀ ਮਾਂ ਦੀ ਕੁੱਟ ਅਤੇ ਤਾਅਨਿਆਂ ਤੋਂ ਮੈਂ ਤੰਗ ਆ ਚੁੱਕੀ ਹਾਂ। ਇਹ ਕਹਿ ਕੇ ਸੀਰਤ ਮੇਰੇ ਪੈਰਾਂ ਵਿੱਚ ਡਿੱਗ ਪਈ। ਮੈਂ ਉਸਨੂੰ ਚੁੱਕਿਆ ਤੇ ਗਲ ਨਾਲ ਲਾਇਆ ਅਤੇ ਉਹ ਫੁੱਟ-ਫੁੱਟ ਕੇ ਰੋਣ ਲੱਗੀ। ਮੇਰੇ ਗਲ ਲਾਉਂਦੇ ਹੀ ਉਸ ਦਾ ਸਬਰ ਟੁੱਟ ਗਿਆ ਅਤੇ ਉਹ ਬਹੁਤ ਰੋਈ। ਸੀਰਤ ਕਹਿਣ ਲੱਗੀ ਕਿ ਚਾਚੀ ਕਈ ਵਾਰ ਜੀਅ ਕਰਦਾ ਹੈ ਕਿ ਆਤਮ ਹੱਤਿਆ ਕਰ ਲਵਾਂ ਤੇ ਕਈ ਵਾਰੀ ਕਿਤੇ ਭੱਜ ਜਾਣ ਦਾ ਜੀਅ ਕਰਦਾ ਹੈ, ਪਰ ਮੈਂ ਇਸ ਦੁਨੀਆ ਦੀ ਸੱਚਾਈ ਜਾਣਦੀ ਹਾਂ।
ਜਦੋਂ ਮੇਰੇ ਮਾਂ-ਬਾਪ ਹੀ ਮੈਨੂੰ ਸਵੀਕਾਰ ਨਹੀਂ ਕਰ ਸਕਦੇ, ਫਿਰ ਕੌਣ ਹੀ ਮੈਨੂੰ ਆਪਣੇ ਨਾਲ ਰੱਖੇਗਾ। ਇਸ ਲਈ ਮੈਂ ਹਮੇਸ਼ਾ ਲਈ ਉਹਨਾਂ ਨੂੰ ਛੱਡ ਕੇ ਤੁਹਾਡੇ ਕੋਲ ਆਈ ਹਾਂ। ਪਲੀਜ਼ ਚਾਚੀ, ਮਨ੍ਹਾ ਨਾ ਕਰਿਓ। ਮੈਂ ਉਸਦੀ ਗੱਲ ਨੂੰ ਵਿੱਚ ਹੀ ਟੋਕਦੇ ਹੋਏ ਕਿਹਾ, ਅਜਿਹਾ ਦੁਬਾਰਾ ਭੁੱਲ ਕੇ ਵੀ ਨਾ ਕਹੀਂ। ਹੁਣ ਤੂੰ ਕਿਤੇ ਨਹੀਂ ਜਾਵੇਂਗੀ ਜਦ ਤੱਕ ਮੈਂ ਹਾਂ, ਤੈਨੂੰ ਕੁਝ ਵੀ ਸੋਚਣ ਦੀ ਜ਼ਰੂਰਤ ਨਹੀਂ ਹੈ। ਉਸਨੂੰ ਮੈਂ ਆਪਣੇ ਗਲ ਨਾਲ ਲਾ ਲਿਆ। ਉਹ ਵੀ ਬੱਚੀ ਜਿਹੀ ਮੇਰੇ ਨਾਲ ਚਿਪਕੀ ਹੋਈ ਸੀ। ਮੈਨੂੰ ਬਹੁਤ ਹੀ ਚੰਗਾ ਮਹਿਸੂਸ ਹੋਇਆ ਉਸ ਬੱਚੀ ਨੂੰ ਆਪਣੇ ਗਲ ਨਾਲ ਲਾ ਕੇ। ਮੈਂ ਰਸੋਈ ਵਿੱਚ ਉਸ ਲਈ ਖਾਣਾ ਲੈਣ ਗਈ ਤਾਂ ਮੇਰੇ ਮਨ ਵਿੱਚ ਆ ਰਿਹਾ ਸੀ ਕਿ ਉਸਨੂੰ ਸਭ ਕੁਝ ਹੀ ਖਵਾ ਦੇਵਾਂ। ਪੂਰੀ ਥਾਲੀ ਨੂੰ ਮੈਂ ਅਲੱਗ-ਅਲੱਗ ਚੀਜ਼ਾਂ ਨਾਲ ਸਜਾ ਕੇ ਬਾਹਰ ਲੈ ਆਈ। ਥਾਲੀ ਦੇਖ ਕੇ ਸੀਰਤ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਮੈਂ ਉਸਨੂੰ ਚੁੱਪ ਕਰਾਇਆ ਤੇ ਕਿਹਾ ਕਿ ਪੁੱਤਰ, ਹੁਣ ਤੂੰ ਨਹੀਂ ਰੋਵੇਂਗੀ, ਤੂੰ ਬਸ ਆਰਾਮ ਨਾਲ ਆਪਣਾ ਖਾਣਾ ਖਾ। ਉਹ ਆਪਣਾ ਖਾਣਾ ਖਾਣ ਲੱਗੀ ਤੇ ਮੈਂ ਅਤੀਤ ਵਿੱਚ ਖੋ ਗਈ। ਸੀਰਤ ਸਿਰਫ਼ ਦੋ ਸਾਲ ਦੀ ਸੀ ਜਦ ਰੱਬ ਨੇ ਉਸਦੀ ਮਾਂ ਨੂੰ ਉਸ ਕੋਲੋਂ ਖੋਹ ਲਿਆ। ਸੀਰਤ ਦੀ ਮਾਂ ਨੂੰ ਕੈਂਸਰ ਸੀ। ਉਸਦੇ ਪਾਪਾ ਨੇ ਉਸਦਾ ਬਹੁਤ ਇਲਾਜ ਕਰਵਾਇਆ, ਪਰ ਉਹ ਬਚ ਨਾ ਸਕੀ। ਇਸ ਦੁੱਖ ਤੋਂ ਬਾਹਰ ਆਉਣ ਲਈ ਸੀਰਤ ਦੇ ਪਾਪਾ ਨੂੰ ਕਈ ਮਹੀਨੇ ਲੱਗ ਗਏ। ਫਿਰ ਸਾਰੇ ਰਿਸ਼ਤੇਦਾਰ ਅਤੇ ਦੋਸਤ ਉਸ ਨੂੰ ਦੂਸਰਾ ਵਿਆਹ ਕਰਨ ਲਈ ਕਹਿਣ ਲੱਗੇ। ਉਸਦੇ ਪਾਪਾ ਨੇ ਦੂਜਾ ਵਿਆਹ ਕਰ ਲਿਆ। ਸੀਰਤ ਦੇ ਪਾਪਾ ਦਾ ਇਹ ਸੋਚਣਾ ਸੀ ਕਿ ਸੀਰਤ ਅਜੇ ਬਹੁਤ ਛੋਟੀ ਹੈ, ਇਸ ਲਈ ਉਸ ਦਾ ਧਿਆਨ ਰੱਖਣ ਲਈ ਵੀ ਘਰ ਵਿੱਚ ਇੱਕ ਔਰਤ ਦਾ ਹੋਣਾ ਬਹੁਤ ਹੀ ਜ਼ਰੂਰੀ ਹੈ। ਸ਼ੁਰੂਆਤ ਦੇ ਕੁਝ ਮਹੀਨੇ ਬਹੁਤ ਜਲਦੀ ਹੀ ਨਿਕਲ ਗਏ। ਇਸ ਦੌਰਾਨ ਦੀਪੀ, ਸੀਰਤ ਦੀ ਦੂਜੀ ਮਾਂ, ਦਾ ਵਿਹਾਰ ਸੀਰਤ ਲਈ ਬਹੁਤ ਚੰਗਾ ਸੀ। ਉਹ ਸੀਰਤ ਨੂੰ ਬਹੁਤ ਪਿਆਰ ਕਰਦੀ, ਪਰ ਜਿਵੇਂ ਹੀ ਉਹ ਮਾਂ ਬਣੀ ਤਾਂ ਉਸਦਾ ਵਿਹਾਰ ਸੀਰਤ ਲਈ ਇੱਕਦਮ ਹੀ ਬਦਲ ਗਿਆ। ਦੀਪੀ ਨੇ ਇੱਕ ਬੇਟੀ ਨੂੰ ਜਨਮ ਦਿੱਤਾ। ਸੀਰਤ ਦੇ ਪਾਪਾ ਬੇਟੀ ਦੇ ਜਨਮ 'ਤੇ ਜ਼ਿਆਦਾ ਖੁਸ਼ ਨਾ ਹੋਏ, ਕਿਉਂਕਿ ਉਹਨਾਂ ਨੂੰ ਇੱਕ ਬੇਟਾ ਚਾਹੀਦਾ ਸੀ। ਬੇਟੇ ਦੀ ਉਮੀਦ ਵਿੱਚ ਦੀਪੀ ਦੇ ਚਾਰ ਬੇਟੀਆਂ ਹੋ ਗਈਆਂ। ਜਿਵੇਂ-ਜਿਵੇਂ ਸੀਰਤ ਦੀਆਂ ਭੈਣਾਂ ਦਾ ਜਨਮ ਹੁੰਦਾ ਗਿਆ, ਉਵੇਂ-ਉਵੇਂ ਹੀ ਸੀਰਤ ਦੀਆਂ ਮੁਸੀਬਤਾਂ ਦਾ ਪਹਾੜ ਵੱਡਾ ਹੁੰਦਾ ਗਿਆ।
ਆਏ ਦਿਨ ਦੀਪੀ ਸੀਰਤ ਨੂੰ ਕੁੱਟਦੀ ਰਹਿੰਦੀ। ਸੀਰਤ ਨੂੰ ਉਹ ਬਹੁਤ ਬੇਰਹਿਮੀ ਨਾਲ ਕੁੱਟਿਆ ਕਰਦੀ ਸੀ। ਜਦੋਂ ਬੱਚਿਆਂ ਦੇ ਨਾਜ਼ੁਕ ਜਿਹੇ ਸਰੀਰ ਨੂੰ ਮਾਂ-ਬਾਪ ਦੇ ਪਿਆਰ ਦੀ ਲੋੜ ਹੁੰਦੀ ਹੈ, ਉਦੋਂ ਸੀਰਤ ਦੇ ਮਾਸੂਮ ਚਿਹਰੇ 'ਤੇ ਉਂਗਲੀਆਂ ਦੇ ਨਿਸ਼ਾਨ ਝਲਕਦੇ ਹੁੰਦੇ ਸੀ। ਦੀਪੀ ਦਾ ਜਦੋਂ ਸੀਰਤ ਨੂੰ ਕੁੱਟ ਕੇ ਮਨ ਨਾ ਭਰਦਾ ਤਾਂ ਉਹ ਉਸ ਦੇ ਪਿਤਾ ਨੂੰ ਉਸ ਦੀ ਸ਼ਿਕਾਇਤ ਕਰ ਦਿੰਦੀ। ਪਹਿਲਾਂ ਤਾਂ ਸੀਰਤ ਦੇ ਪਾਪਾ ਇੰਨਾ ਧਿਆਨ ਨਹੀਂ ਦਿੰਦੇ ਸੀ, ਪਰ ਜਦੋਂ ਰੋਜ਼-ਰੋਜ਼ ਦੀਪੀ ਉਸ ਦੇ ਕੰਨ ਭਰਦੀ ਰਹਿੰਦੀ ਤਾਂ ਉਹ ਵੀ ਤੰਗ ਆ ਗਏ ਅਤੇ ਉਹ ਬਹੁਤ ਬੇਰਹਿਮੀ ਨਾਲ ਸੀਰਤ ਨੂੰ ਕੁੱਟਿਆ ਕਰਦੇ। ਸੱਚ ਹੀ ਤਾਂ ਹੈ, ਜਦੋਂ ਮਾਂ ਦੂਜੀ ਹੋ ਗਈ ਤਾਂ ਪਿਤਾ ਤਾਂ ਪਹਿਲਾਂ ਹੀ ਤੀਸਰਾ ਹੋ ਜਾਂਦਾ ਹੈ। ਹੁਣ ਤਾਂ ਉਸ ਨੰਨ੍ਹੀ ਜਿਹੀ ਬੱਚੀ ਨੂੰ ਮਾਰ ਖਾਣ ਦੀ ਆਦਤ ਜਿਹੀ ਹੋ ਗਈ ਸੀ। ਮਾਰ ਖਾਂਦੇ ਸਮੇਂ ਉਹਦੇ ਮੂੰਹ ਵਿੱਚੋਂ ਆਵਾਜ਼ ਨਾ ਨਿਕਲਦੀ। ਉਹ ਮਾਸੂਮ ਬੱਚੀ ਖੁੱਲ੍ਹ ਕੇ ਰੋ ਵੀ ਨਹੀਂ ਸੀ ਸਕਦੀ, ਕਿਉਂਕਿ ਉਹ ਰੋਂਦੀ ਤਾਂ ਉਸ ਦੀ ਮਾਂ ਉਸ ਨੂੰ ਹੋਰ ਕੁੱਟਦੀ। ਸੀਰਤ ਦੀਆਂ ਭੈਣਾਂ ਜਦ ਫਲ-ਫਰੂਟ ਖਾਂਦੀਆਂ ਜਾਂ ਦੁੱਧ ਪੀਂਦੀਆਂ ਤਾਂ ਉਹਨਾਂ ਨੂੰ ਵੇਖ ਕੇ ਉਸ ਦਾ ਮਨ ਵੀ ਲਲਚਾ ਉੱਠਦਾ, ਪਰ ਅੱਜ ਤੱਕ ਸਿਰਫ਼ ਉਸ ਨੂੰ ਉਹਨਾਂ ਦਾ ਜੂਠਾ ਹੀ ਮਿਲਿਆ ਹੈ। ਜੇ ਕਦੇ ਉਸ ਦੀਆਂ ਭੈਣਾਂ ਦੁੱਧ ਜਾਂ ਫਰੂਟ ਛੱਡ ਦਿੰਦੀਆਂ ਤਾਂ ਉਹ ਸੀਰਤ ਨੂੰ ਖਾਣ ਲਈ ਮਿਲਦਾ ਸੀ। ਜਦੋਂ ਸੀਰਤ ਜੂਠੇ ਬਰਤਨ ਮਾਂਜਿਆ ਕਰਦੀ ਸੀ ਤਾਂ ਦੁੱਧ ਵਾਲੇ ਗਲਾਸ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਪੀ ਲਿਆ ਕਰਦੀ ਸੀ। ਬਹੁਤ ਹੀ ਸਬਰ ਹੈ ਸੀਰਤ ਵਿੱਚ। ਪਹਿਲਾਂ-ਪਹਿਲਾਂ ਸੀਰਤ ਅਕਸਰ ਮੇਰੇ ਕੋਲ ਆ ਜਾਇਆ ਕਰਦੀ ਸੀ, ਪਰ ਦੀਪੀ ਨੇ ਉਸ ਨੂੰ ਮੇਰੇ ਕੋਲ ਆਉਣ ਤੋਂ ਮਨ੍ਹਾ ਕਰ ਦਿੱਤਾ। ਸੀਰਤ ਨਾਲ ਜ਼ੁਲਮ ਹੁੰਦੇ ਦੇਖ ਦਿਲ ਤਾਂ ਟੋਟੇ-ਟੋਟੇ ਹੋ ਜਾਂਦਾ ਸੀ। ਇੱਕ ਦਿਨ ਤਾਂ ਦੀਪੀ ਨੇ ਹੱਦ ਹੀ ਕਰ ਦਿੱਤੀ। ਸੀਰਤ ਦਾ ਸਾਰਾ ਸਮਾਨ ਉਸਨੇ ਉਹਨਾਂ ਦੇ ਸਟੋਰ ਵਿੱਚ ਰਖਾ ਦਿੱਤਾ। ਉਹਨਾਂ ਦੇ ਸਟੋਰ ਦਾ ਕੋਈ ਗੇਟ ਵੀ ਨਹੀਂ ਸੀ। ਉਹਨਾਂ ਦਾ ਸਟੋਰ ਸਾਡੇ ਘਰ ਦੀ ਛੱਤ ਤੋਂ ਸਾਫ਼-ਸਾਫ਼ ਦਿਸਿਆ ਕਰਦਾ ਸੀ। ਸਰਦੀਆਂ ਦਾ ਮੌਸਮ ਸੀ। ਮੈਂ ਛੱਤ 'ਤੇ ਕੁਰਸੀ 'ਤੇ ਬੈਠ ਕੇ ਸਵੈਟਰ ਬੁਣਿਆ ਕਰਦੀ ਸੀ। ਇੱਕ ਦਿਨ ਮੈਂ ਦੇਖਿਆ ਕਿ ਉਹ ਥਾਲ ਵਿੱਚ ਆਪਣੀਆਂ ਭੈਣਾਂ ਦੁਆਰਾ ਛੱਡਿਆ ਹੋਇਆ ਖਾਣਾ ਲੈ ਕੇ ਸਟੋਰ ਵੱਲ ਜਾ ਰਹੀ ਸੀ। ਜਦੋਂ ਮੇਰੀ ਨਜ਼ਰ ਉਸ 'ਤੇ ਪਈ ਤਾਂ ਉਹ ਸ਼ਰਮ ਦੇ ਮਾਰੇ ਮੇਰੇ ਤੋਂ ਥਾਲ ਲੁਕਾਉਣ ਲਈ ਭੱਜਣ ਲੱਗੀ। ਭੱਜਦੇ ਵਕਤ ਇਸ ਦੇ ਪੈਰ ਵਿੱਚ ਪੱਥਰ ਦੁਆਰਾ ਠੋਕਰ ਲੱਗ ਗਈ ਅਤੇ ਥਾਲ ਡਿੱਗ ਪਿਆ। ਡਿੱਗਣ ਦੀ ਆਵਾਜ਼ ਸੁਣ ਕੇ ਦੀਪੀ ਬਾਹਰ ਆਈ ਤੇ ਬਿਨਾਂ ਇੱਧਰ-ਉੱਧਰ ਦੇਖੇ ਹੀ ਸੀਰਤ ਦੇ ਮੂੰਹ 'ਤੇ ਤਿੰਨ-ਚਾਰ ਥੱਪੜ ਜੜ ਦਿੱਤੇ।
ਉਸ ਨੂੰ ਕਹਿਣ ਲੱਗੀ ਕਿ ਤੂੰ ਮਰ ਕਿਉਂ ਨਹੀਂ ਗਈ? ਜਦੋਂ ਤੇਰੀ ਮਾਂ ਮਰ ਗਈ ਸੀ, ਤੈਨੂੰ ਆਪਣੇ ਨਾਲ ਕਿਉਂ ਨਹੀਂ ਲੈ ਕੇ ਗਈ? ਉਹ ਇੱਥੇ ਮੇਰੀ ਖਾਤਰ ਛੱਡ ਗਈ ਹੈ। ਹੁਣ ਹੋਰ ਖਾਣਾ ਨਹੀਂ ਹੈ ਘਰ ਵਿੱਚ, ਇਸ ਲਈ ਭੁੱਖੀ ਰਹਿ, ਨਹੀਂ ਤਾਂ ਜ਼ਹਿਰ ਖਾ ਕੇ ਮਰ ਜਾ। ਇਹ ਸਭ ਦੇਖ ਕੇ ਅਤੇ ਸੁਣ ਕੇ ਮੈਂ ਦੰਗ ਹੀ ਰਹਿ ਗਈ। ਕੋਈ ਇੰਨਾ ਪੱਥਰ ਦਿਲ ਕਿਵੇਂ ਹੋ ਸਕਦਾ ਹੈ? ਇੱਕ ਦਿਨ ਮੈਂ ਹਿੰਮਤ ਕੀਤੀ ਤੇ ਇਸ਼ਾਰੇ ਨਾਲ ਸੀਰਤ ਨੂੰ ਸਟੋਰ ਵਿੱਚੋਂ ਬਾਹਰ ਆਉਣ ਲਈ ਕਿਹਾ। ਮੈਂ ਉਸ ਨੂੰ ਇਸ਼ਾਰਿਆਂ ਨਾਲ ਪੁੱਛਿਆ ਕਿ ਉਹ ਖਾਣਾ ਖਾਵੇਗੀ? ਪਹਿਲਾਂ ਤਾਂ ਉਹ ਮੇਰਾ ਇਸ਼ਾਰਾ ਸਮਝ ਨਾ ਪਾਈ, ਪਰ ਜਦੋਂ ਇੱਕ ਦੋ ਵਾਰ ਇਸ਼ਾਰਾ ਕਰਨ 'ਤੇ ਉਹ ਸਮਝ ਗਈ। ਮੈਂ ਰਸੋਈ ਵਿੱਚ ਗਈ ਤੇ ਖਾਣਾ ਲਿਫਾਫੇ ਵਿੱਚ ਪਾ ਕੇ ਇੱਕ ਰੱਸੀ ਨਾਲ ਬੰਨ੍ਹ ਕੇ ਛੱਤ ਤੋਂ ਥੱਲੇ ਨੂੰ ਲਮਕਾ ਦਿੱਤਾ। ਸੀਰਤ ਨੇ ਉਹ ਲਿਫਾਫਾ ਖੋਲ੍ਹਿਆ ਤੇ ਸਟੋਰ ਵਿੱਚ ਬੈਠ ਕੇ ਖਾਣ ਲੱਗੀ। ਹੁਣ ਤਾਂ ਇਹ ਮੈਂ ਰੋਜ਼ ਹੀ ਕਰਨ ਲੱਗੀ ਸੀ। ਘਰ ਵਿੱਚ ਜੋ ਵੀ ਬਣਦਾ, ਪਹਿਲਾਂ ਮੈਂ ਸੀਰਤ ਲਈ ਸਾਈਡ 'ਤੇ ਕੱਢ ਕੇ ਰੱਖ ਲੈਂਦੀ ਸੀ ਅਤੇ ਜਦੋਂ ਵੀ ਮੌਕਾ ਮਿਲਦਾ, ਮੈਂ ਉਸ ਨੂੰ ਉਹ ਖਾਣਾ ਦੇ ਦਿੰਦੀ ਸੀ। ਉਸ ਨੂੰ ਖਾਣਾ ਖਵਾ ਕੇ ਮੈਨੂੰ ਬਹੁਤ ਹੀ ਸਕੂਨ ਮਿਲਦਾ। ਸਾਡਾ ਇੱਕ ਦੂਜੀ ਨਾਲ ਮੋਹ ਵੱਧਦਾ ਚਲਾ ਗਿਆ। ਹਾਲਾਂਕਿ ਅਸੀਂ ਕਦੇ ਇੱਕ ਦੂਜੇ ਨਾਲ ਗੱਲ ਨਹੀਂ ਕਰੀ ਸੀ, ਪਰ ਫੇਰ ਵੀ ਸਾਡੇ ਦਿਲ ਵਿੱਚ ਇੱਕ ਦੂਜੇ ਲਈ ਮੋਹ ਸੀ। ਮੇਰੇ ਭਰਾ ਦਾ ਵਿਆਹ ਸੀ, ਮੈਂ ਦਸ ਦਿਨਾਂ ਦੇ ਲਈ ਪੇਕੇ ਚਲੀ ਗਈ। ਮੈਨੂੰ ਉੱਥੇ ਜਾ ਕੇ ਸੀਰਤ ਦੀ ਬਹੁਤ ਯਾਦ ਆਇਆ ਕਰਦੀ ਸੀ, ਖਾਸ ਕਰਕੇ ਜਦੋਂ ਮੈਂ ਖਾਣਾ ਖਾਣ ਬੈਠਦੀ ਸੀ। ਜਦੋਂ ਭਰਾ ਦੇ ਵਿਆਹ ਤੋਂ ਬਾਅਦ ਮੈਂ ਘਰ ਵਾਪਸ ਆਈ ਤਾਂ ਸਾਡੇ ਘਰ ਪੱਥਰ ਹੇਠ ਕਈ ਕਾਗਜ਼ ਪਏ ਸੀ। ਮੈਂ ਉਹ ਕਾਗਜ਼ ਚੱਕ ਕੇ ਪੜ੍ਹਨ ਲੱਗੀ। ਉਹਨਾਂ ਕਾਗਜ਼ਾਂ ਵਿੱਚ ਲਿਖਿਆ ਸੀ, ਚਾਚੀ ਤੁਸੀਂ ਕਦੋਂ ਆਉਂਗੇ? ਤੁਸੀਂ ਕਿੱਥੇ ਚਲੇ ਗਏ ਹੋ? ਮੈਨੂੰ ਬਹੁਤ ਭੁੱਖ ਲੱਗੀ ਹੈ, ਪਲੀਜ਼ ਜਲਦੀ ਆਓ। ਜਦ ਮੈਂ ਇੱਕ ਕਾਗਜ਼ ਹੋਰ ਖੋਲ੍ਹਿਆ ਤਾਂ ਉਸ ਵਿੱਚ ਲਿਖਿਆ ਸੀ, ਮੈਂ ਕੱਲ੍ਹ ਮਾਂ ਤੋਂ ਜਦ ਦੁਬਾਰਾ ਖਾਣਾ ਮੰਗਿਆ ਤਾਂ ਮਾਂ ਨੇ ਮੈਨੂੰ ਗਰਮ ਚਿਮਟੇ ਨਾਲ ਮਾਰਿਆ। ਮੇਰਾ ਹੱਥ ਜਲ ਗਿਆ ਹੈ ਤੇ ਉਸ 'ਤੇ ਜ਼ਖ਼ਮ ਵੀ ਹੋ ਗਿਆ ਹੈ। ਮੈਂ ਕਾਗਜ਼ ਚੱਕ-ਚੱਕ ਕੇ ਪੜ੍ਹ ਰਹੀ ਸੀ ਤੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸੀ। ਮੈਂ ਛੱਤ 'ਤੇ ਗਈ ਤੇ ਦੇਖਿਆ ਕਿ ਸੀਰਤ ਸਟੋਰ ਵਿੱਚ ਬੈਠੀ ਪੜ੍ਹ ਰਹੀ ਸੀ। ਮੈਂ ਆਪਣੇ ਪੇਕਿਆਂ ਤੋਂ ਲਿਆਂਦੀਆਂ ਮਠਿਆਈਆਂ ਅਤੇ ਪੂਰੀਆਂ ਲਿਫਾਫੇ ਵਿੱਚ ਪਾ ਕੇ ਛੱਤ 'ਤੇ ਲੈ ਗਈ ਅਤੇ ਸੀਰਤ ਨੂੰ ਇਸ਼ਾਰਾ ਕੀਤਾ। ਜਦੋਂ ਸੀਰਤ ਨੇ ਮੈਨੂੰ ਦੇਖਿਆ ਤਾਂ ਉਸ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਸੀਰਤ ਮਠਿਆਈਆਂ ਵਾਲਾ ਲਿਫਾਫਾ ਖੋਲ੍ਹ ਕੇ ਲੈ ਗਈ ਤੇ ਸਟੋਰ ਵਿੱਚ ਜਾ ਕੇ ਜਦੋਂ ਉਸ ਨੇ ਡੱਬਾ ਖੋਲ੍ਹਿਆ ਤਾਂ ਮਠਿਆਈਆਂ ਦੇਖ ਕੇ ਉਹ ਬਹੁਤ ਖੁਸ਼ ਹੋਈ। ਉਹ ਮਠਿਆਈਆਂ ਖਾ ਰਹੀ ਸੀ ਕਿ ਇੰਨੇ ਵਿੱਚ ਹੀ ਉਸ ਦੀ ਛੋਟੀ ਭੈਣ ਆ ਗਈ। ਉਹ ਉਸ ਨੂੰ ਮਠਿਆਈਆਂ ਖਾਂਦੇ ਵੇਖ ਆਪਣੀ ਮਾਂ ਨੂੰ ਬੁਲਾਉਣ ਹੀ ਵਾਲੀ ਸੀ ਕਿ ਸੀਰਤ ਨੇ ਉਸ ਦੇ ਮੂੰਹ 'ਤੇ ਹੱਥ ਰੱਖ ਲਿਆ ਤੇ ਕਿਹਾ, ਤੂੰ ਵੀ ਮਠਿਆਈਆਂ ਖਾ ਲੈ।
ਉਸ ਨੇ ਮਠਿਆਈ ਤਾਂ ਖਾ ਲਈ, ਪਰ ਅੰਦਰ ਜਾ ਕੇ ਆਪਣੀ ਮਾਂ ਨੂੰ ਸਭ ਕੁਝ ਦੱਸ ਦਿੱਤਾ। ਦੀਪੀ ਬਾਹਰ ਆਈ ਅਤੇ ਸੀਰਤ ਕੋਲੋਂ ਮਠਿਆਈ ਵਾਲਾ ਡੱਬਾ ਫੜ ਕੇ ਪਰ੍ਹਾਂ ਸੁੱਟ ਦਿੱਤਾ ਅਤੇ ਕਹਿਣ ਲੱਗੀ ਕਿ ਘਰ ਵਿੱਚ ਖਾਣ ਲਈ ਚੀਜ਼ਾਂ ਮੁੱਕ ਗਈਆਂ ਹਨ ਜੋ ਤੂੰ ਗੁਆਂਢੀਆਂ ਕੋਲੋਂ ਮੰਗਦੀ ਫਿਰਦੀ ਹੈਂ। ਦੀਪੀ ਉਸ ਨੂੰ ਅੰਦਰ ਜਾਣ ਲਈ ਕਹਿੰਦੀ ਹੈ ਤੇ ਖੁਦ ਵੀ ਉਸ ਦੇ ਮਗਰ-ਮਗਰ ਜਾਂਦੀ ਹੈ। ਜਾਂਦੇ-ਜਾਂਦੇ ਉਹ ਮੈਨੂੰ ਵੀ ਪੁੱਠਾ-ਸਿੱਧਾ ਬੋਲ ਰਹੀ ਸੀ। ਇਸ ਘਟਨਾ ਤੋਂ ਬਾਅਦ ਮੈਂ ਕਦੇ ਵੀ ਸੀਰਤ ਨੂੰ ਨਹੀਂ ਦੇਖਿਆ। ਮੈਨੂੰ ਲੱਗਿਆ ਕਿ ਉਹ ਕਿਤੇ ਚਲੀ ਗਈ ਹੈ, ਪਰ ਇੱਕ ਦਿਨ ਜਦ ਮੈਂ ਛੱਤ 'ਤੇ ਗਈ ਤਾਂ ਸਾਡੀ ਛੱਤ ਉੱਪਰ ਇੱਕ ਕਾਗਜ਼ ਪੱਥਰ ਉੱਤੇ ਲਪੇਟ ਕੇ ਸੁੱਟਿਆ ਹੋਇਆ ਸੀ। ਮੈਂ ਸਮਝ ਗਈ ਸੀ ਕਿ ਇਹ ਕਾਗਜ਼ ਸੀਰਤ ਨੇ ਹੀ ਸੁੱਟਿਆ ਹੋਵੇਗਾ। ਮੈਂ ਫਟਾਫਟ ਚੱਕਿਆ ਤੇ ਪੜ੍ਹਨ ਲੱਗੀ। ਉਸ ਵਿੱਚ ਲਿਖਿਆ ਸੀ, ਚਾਚੀ, ਜਦੋਂ ਤੋਂ ਮੈਂ ਹੋਸ਼ ਸੰਭਾਲਿਆ ਹੈ, ਉਦੋਂ ਤੋਂ ਹੀ ਕੁੱਟ ਖਾਂਦੀ ਆ ਰਹੀ ਹਾਂ। ਜਿਨ੍ਹਾਂ ਦੀ ਮਾਂ ਮਰ ਜਾਂਦੀ ਹੈ, ਕੀ ਉਹਨਾਂ ਦਾ ਦੁਨੀਆ ਵਿੱਚ ਕੋਈ ਨਹੀਂ ਹੁੰਦਾ? ਮਾਂ ਮੈਨੂੰ ਜਨਮ ਦੇ ਕੇ ਇਸ ਦੁਨੀਆ ਵਿੱਚ ਛੱਡ ਗਈ, ਪਰ ਪਾਪਾ ਤਾਂ ਮੇਰੇ ਆਪਣੇ ਹੀ ਹਨ। ਫਿਰ ਵੀ ਉਹ ਮੈਨੂੰ ਇੰਨੀ ਨਫ਼ਰਤ ਕਿਉਂ ਕਰਦੇ ਹਨ? ਉਹਨਾਂ ਦੇ ਦਿਲ ਵਿੱਚ ਮੇਰੇ ਲਈ ਬਿਲਕੁਲ ਵੀ ਪਿਆਰ ਅਤੇ ਫਿਕਰ ਨਹੀਂ। ਖੈਰ ਛੱਡੋ, ਮੇਰਾ ਤਾਂ ਸ਼ਾਇਦ ਨਸੀਬ ਹੀ ਅਜਿਹਾ ਹੈ। ਪਾਪਾ ਦਾ ਟਰਾਂਸਫਰ ਹੋ ਗਿਆ ਹੈ, ਹੁਣ ਕੁਝ ਦਿਨਾਂ ਵਿੱਚ ਅਸੀਂ ਇੱਥੋਂ ਚਲੇ ਜਾਵਾਂਗੇ। ਫਿਰ ਮੈਂ ਕਿਸ ਨੂੰ ਆਪਣਾ ਦੁੱਖ ਦੱਸਾਂਗੀ? ਮੈਨੂੰ ਤੁਹਾਡੀ ਬਹੁਤ ਯਾਦ ਆਵੇਗੀ। ਕਾਸ਼ ਤੁਸੀਂ ਮੇਰੀ ਮਾਂ ਹੁੰਦੇ, ਕਿੰਨਾ ਪਿਆਰ ਕਰਦੇ ਤੁਸੀਂ ਮੈਨੂੰ। ਮੇਰੀ ਤਬੀਅਤ ਠੀਕ ਨਹੀਂ ਹੈ, ਮੈਂ ਜ਼ਿਆਦਾ ਨਹੀਂ ਲਿਖ ਸਕਦੀ। ਮੈਂ ਤੁਹਾਨੂੰ ਬਹੁਤ ਯਾਦ ਕਰਾਂਗੀ। ਉਹ ਉੱਥੋਂ ਚਲੇ ਗਏ ਸੀ। ਸਮਾਂ ਹੌਲੀ-ਹੌਲੀ ਬੀਤਦਾ ਗਿਆ। ਜਦੋਂ ਮੈਂ ਸੀਰਤ ਬਾਰੇ ਆਪਣੇ ਘਰ ਵਾਲੇ ਨਾਲ ਗੱਲ ਕਰਦੀ ਤਾਂ ਉਹ ਬਹੁਤ ਹੀ ਸੀਰੀਅਸ ਹੋ ਜਾਇਆ ਕਰਦੇ ਸੀ। ਇਸੇ ਕਾਰਨ ਮੈਂ ਗੱਲ ਕਦੇ ਅੱਗੇ ਨਹੀਂ ਵਧਾ ਪਾਈ। ਹੌਲੀ-ਹੌਲੀ ਸਮਾਂ ਬੀਤਿਆ ਤੇ ਸੀਰਤ ਤੇ ਮੇਰੀਆਂ ਯਾਦਾਂ ਧੁੰਦਲੀਆਂ ਹੁੰਦੀਆਂ ਗਈਆਂ। ਇੱਕ ਦਿਨ ਸੀਰਤ ਦਾ ਖ਼ਤ ਆਇਆ। ਮੈਂ ਉਸ ਨੂੰ ਖ਼ਤ ਦਾ ਜਵਾਬ ਦੇਣਾ ਚਾਹੁੰਦੀ ਸੀ, ਪਰ ਉਸ ਦੇ ਮਾਂ-ਬਾਪ ਦੇ ਡਰ ਤੋਂ ਮੈਂ ਕਦੇ ਉਸ ਨੂੰ ਖ਼ਤ ਦਾ ਜਵਾਬ ਨਾ ਦੇ ਸਕੀ। ਫਿਰ ਤਾਂ ਥੋੜ੍ਹੇ ਦਿਨਾਂ ਬਾਅਦ ਹੀ ਸੀਰਤ ਦਾ ਖ਼ਤ ਆ ਜਾਇਆ ਕਰਦਾ ਸੀ। ਕੌਲੀ ਡਿੱਗਣ ਦੀ ਆਵਾਜ਼ ਨਾਲ ਮੈਂ ਅਤੀਤ ਦੀਆਂ ਯਾਦਾਂ ਵਿੱਚੋਂ ਬਾਹਰ ਨਿਕਲ ਆਈ। ਦੇਖਿਆ ਤਾਂ ਸੀਰਤ ਸਾਹਮਣੇ ਬੈਠੀ ਸੀ ਅਤੇ ਉਸ ਦੇ ਹੱਥ ਕੰਬ ਰਹੇ ਸੀ। ਸ਼ਾਇਦ ਇਸ ਲਈ ਹੀ ਉਸ ਦੇ ਹੱਥ ਵਿੱਚੋਂ ਕੌਲੀ ਡਿੱਗ ਗਈ। ਮੈਂ ਉਸ ਨੂੰ ਪਿਆਰ ਨਾਲ ਕਿਹਾ ਕਿ ਕੋਈ ਗੱਲ ਨਹੀਂ ਪੁੱਤਰ, ਤੂੰ ਆਰਾਮ ਨਾਲ ਖਾਣਾ ਖਾ। ਖਾਣਾ ਖਾਣ ਤੋਂ ਬਾਅਦ ਮੈਂ ਉਸ ਨੂੰ ਕਮਰੇ ਵਿੱਚ ਲੈ ਗਈ ਤੇ ਉਸ ਨੂੰ ਸੂਟ ਪਾਉਣ ਲਈ ਦਿੱਤਾ।
ਫੇਰ ਉਸਦੇ ਵਾਲ ਵਾਹੇ। ਸੂਟ ਪਾ ਕੇ ਅਤੇ ਵਾਲ ਵਾਹ ਕੇ ਉਹ ਬਹੁਤ ਹੀ ਸੋਹਣੀ ਲੱਗ ਰਹੀ ਸੀ। ਫੇਰ ਅਸੀਂ ਮੰਜੇ 'ਤੇ ਲੇਟ ਕੇ ਗੱਲਾਂ ਕਰਨ ਲੱਗੀਆਂ। ਗੱਲਾਂ ਕਰਦੇ-ਕਰਦੇ ਸੀਰਤ ਨੂੰ ਕਦੋਂ ਨੀਂਦ ਆ ਗਈ, ਉਸਨੂੰ ਪਤਾ ਹੀ ਨਾ ਚੱਲਿਆ। ਸੀਰਤ ਤਾਂ ਸੌਂ ਗਈ, ਪਰ ਮੇਰੇ ਮਨ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਸੀ। ਇੱਕ ਪਾਸੇ ਤਾਂ ਸੀਰਤ ਨੂੰ ਅਪਣਾਉਣਾ ਅਤੇ ਦੂਜੇ ਪਾਸੇ ਉਹ ਇਸ ਗੱਲ ਤੋਂ ਘਬਰਾ ਰਹੀ ਸੀ ਕਿ ਮੇਰੇ ਘਰ ਵਾਲਾ ਪਤਾ ਨਹੀਂ ਕੀ ਸੋਚੇਗਾ। ਜੇ ਉਸਨੂੰ ਚੰਗਾ ਨਾ ਲੱਗਿਆ ਕਿ ਸੀਰਤ ਇੱਥੇ ਰਹਿਣਾ ਚਾਹੁੰਦੀ ਹੈ ਤਾਂ ਫੇਰ ਉਹ ਕੀ ਕਰੇਗੀ। ਸ਼ਾਮ ਦੇ ਸੱਤ ਵੱਜ ਗਏ ਸੀ। ਜਦੋਂ ਡੋਰ ਬੈਲ ਵੱਜੀ ਤਾਂ ਮੈਂ ਗੇਟ ਖੋਲ੍ਹਣ ਲਈ ਗਈ। ਮੇਰਾ ਘਰ ਵਾਲਾ ਆ ਗਿਆ ਸੀ। ਉਸਨੇ ਮੈਨੂੰ ਪੁੱਛਿਆ ਕਿ ਕੀ ਗੱਲ ਹੈ, ਤੇਰੀ ਤਬੀਅਤ ਤਾਂ ਠੀਕ ਹੈ, ਨਾਲੇ ਤੂੰ ਘਰ ਵਿੱਚ ਇੰਨਾ ਹਨੇਰਾ ਕਰਕੇ ਕਿਉਂ ਬੈਠੀ ਹੈਂ, ਸ਼ਾਮ ਹੋ ਗਈ ਹੈ, ਤੂੰ ਹੁਣ ਤੱਕ ਲਾਈਟ ਕਿਉਂ ਨਹੀਂ ਚਲਾਈ। ਸੀਰਤ ਨੂੰ ਲੈ ਕੇ ਮੈਂ ਬਹੁਤ ਹੀ ਪਰੇਸ਼ਾਨ ਸੀ ਕਿ ਘਰ ਦੀਆਂ ਬੱਤੀਆਂ ਜਗਾਉਣਾ ਵੀ ਭੁੱਲ ਗਈ। ਮੈਂ ਘਰ ਦੀਆਂ ਸਾਰੀਆਂ ਲਾਈਟਾਂ ਚਲਾਈਆਂ ਤੇ ਰਸੋਈ ਵਿੱਚ ਆ ਗਈ। ਮੈਂ ਆਪਣੇ ਘਰ ਵਾਲੇ ਲਈ ਚਾਹ ਬਣਾਉਣ ਲੱਗੀ ਤੇ ਸੋਚਣ ਲੱਗੀ ਕਿ ਉਹ ਸੀਰਤ ਨੂੰ ਇੱਥੇ ਰੱਖਣ ਲਈ ਮੰਨ ਜਾਣਗੇ? ਕੀ ਉਹ ਸੀਰਤ ਨੂੰ ਸਵੀਕਾਰ ਕਰ ਪਾਉਣਗੇ? ਮੈਨੂੰ ਪਰੇਸ਼ਾਨ ਦੇਖ ਕੇ ਮੇਰੇ ਘਰ ਵਾਲੇ ਨੇ ਮੈਨੂੰ ਪੁੱਛਿਆ ਕਿ ਕੀ ਗੱਲ ਹੋ ਗਈ, ਤੂੰ ਅੱਜ ਇੰਨੀ ਪਰੇਸ਼ਾਨ ਕਿਉਂ ਦਿਖ ਰਹੀ ਹੈ, ਜੇ ਕੋਈ ਗੱਲ ਹੈ ਤਾਂ ਤੂੰ ਮੈਨੂੰ ਦੱਸ ਸਕਦੀ ਹੈ। ਮੈਂ ਇਸੇ ਮੌਕੇ ਦਾ ਇੰਤਜ਼ਾਰ ਕਰ ਰਹੀ ਸੀ ਅਤੇ ਮੈਂ ਦੱਸਿਆ ਕਿ ਸੀਰਤ ਆਪਣੇ ਘਰ ਆਈ ਹੈ। ਇਹ ਸੁਣ ਕੇ ਉਹ ਕੁਝ ਟਾਈਮ ਲਈ ਚੁੱਪ ਜਿਹਾ ਕਰ ਗਏ। ਮੈਂ ਵੀ ਉਹਨਾਂ ਕੋਲ ਚੁੱਪ ਕਰਕੇ ਖੜ੍ਹੀ ਰਹੀ ਤੇ ਕੁਝ ਟਾਈਮ ਬਾਅਦ ਉਹਨਾਂ ਨੇ ਕਿਹਾ ਕਿ ਮੈਂ ਸੀਰਤ ਨੂੰ ਇਸ ਘਰ ਵਿੱਚ ਨੂੰਹ ਬਣਾ ਕੇ ਰੱਖਣਾ ਚਾਹਾਂਗਾ। ਮੈਂ ਉਸਨੂੰ ਇੱਕ ਪਰਾਈ ਔਰਤ ਵਾਂਗ ਨਹੀਂ ਰੱਖਣਾ ਚਾਹੁੰਦਾ। ਮੈਂ ਉਸਦੇ ਮਾਤਾ-ਪਿਤਾ ਤਾਂ ਨਹੀਂ ਦੇ ਸਕਦਾ, ਪਰ ਉਸਨੂੰ ਇੱਕ ਚੰਗਾ ਪਰਿਵਾਰ ਅਤੇ ਸੱਸ-ਸਹੁਰਾ ਜ਼ਰੂਰ ਦੇ ਸਕਦਾ ਹਾਂ। ਮੇਰਾ ਫੈਸਲਾ ਤਾਂ ਇਹੋ ਹੈ, ਜੇ ਆਪਾਂ ਉਸਨੂੰ ਨੂੰਹ ਬਣਾ ਕੇ ਰੱਖਾਂਗੇ ਤਾਂ ਲੋਕ ਵੀ ਸਵਾਲ ਨਹੀਂ ਕਰਨਗੇ। ਤੂੰ ਆਪਣੇ ਮੁੰਡੇ ਨਾਲ ਗੱਲ ਕਰਕੇ ਵੇਖ, ਜੇ ਉਸਨੂੰ ਇਹ ਫੈਸਲਾ ਮਨਜ਼ੂਰ ਹੈ। ਅਤੇ ਸੀਰਤ ਨਾਲ ਵੀ ਇਹ ਗੱਲ ਕਰੀਂ। ਮੇਰੇ ਘਰ ਵਾਲੇ ਨੇ ਤਾਂ ਮੇਰੇ ਮੂੰਹ ਦੀ ਗੱਲ ਹੀ ਖੋਹ ਲਈ ਸੀ। ਮੈਂ ਵੀ ਇਹ ਸਭ ਹੀ ਚਾਹੁੰਦੀ ਸੀ। ਮੈਨੂੰ ਆਪਣੇ ਘਰ ਵਾਲੇ 'ਤੇ ਬਹੁਤ ਮਾਣ ਮਹਿਸੂਸ ਹੋ ਰਿਹਾ ਸੀ ਤੇ ਮੈਂ ਸੋਚ ਰਹੀ ਸੀ ਕਿ ਮੈਂ ਕਿੰਨੀ ਖੁਸ਼ਨਸੀਬ ਹਾਂ ਜੋ ਇੰਨੇ ਵੱਡੇ ਦਿਲ ਵਾਲਾ ਘਰ ਵਾਲਾ ਮੈਨੂੰ ਮਿਲਿਆ ਹੈ। ਜੋ ਮੈਂ ਸੋਚ ਰਹੀ ਸੀ, ਉਹੀ ਮੇਰਾ ਘਰ ਵਾਲਾ ਸੋਚ ਰਿਹਾ ਸੀ। ਮੇਰਾ ਘਰ ਵਾਲਾ ਤਾਂ ਮੰਨ ਗਿਆ ਸੀ, ਪਰ ਮੈਂ ਸੋਚ ਰਹੀ ਸੀ ਕਿ ਅਮਨ ਦਾ ਕੀ ਫੈਸਲਾ ਹੋਵੇਗਾ। ਮੈਂ ਚਿੰਤਤ ਸੀ ਕਿ ਹੁਣ ਉਹ ਪੜ੍ਹਿਆ ਲਿਖਿਆ ਹੈ।
ਤੇ ਜੇ ਉਸ ਦੇ ਜੀਵਨ ਵਿੱਚ ਕੋਈ ਹੋਰ ਹਮਸਫ਼ਰ ਹੋਇਆ ਤਾਂ ਮੈਂ ਫਿਰ ਕੀ ਕਰਾਂਗੀ? ਇੱਕ ਪਾਸੇ ਤਾਂ ਇਹ ਚਿੰਤਾ ਸੀ, ਪਰ ਦੂਜੇ ਪਾਸੇ ਵਿਸ਼ਵਾਸ ਵੀ ਸੀ ਕਿ ਉਹ ਕਦੇ ਸਾਨੂੰ ਮਨ੍ਹਾ ਨਹੀਂ ਕਰੇਗਾ। ਮੇਰਾ ਮਨ ਕੀਤਾ ਕਿ ਮੈਂ ਉਸ ਨੂੰ ਫੋਨ 'ਤੇ ਸਭ ਕੁਝ ਦੱਸ ਦੇਵਾਂ, ਪਰ ਫਿਰ ਮੈਂ ਸੋਚਿਆ ਕਿ ਫੋਨ ਕਰਨਾ ਠੀਕ ਨਹੀਂ ਹੋਵੇਗਾ, ਮੈਂ ਉਸ ਦੇ ਘਰ ਆਉਣ ਦਾ ਇੰਤਜ਼ਾਰ ਕਰਾਂਗੀ। ਜਿਵੇਂ-ਜਿਵੇਂ ਦਿਨ ਬੀਤਦੇ ਗਏ, ਸੀਰਤ ਦੀ ਸਿਹਤ ਠੀਕ ਹੁੰਦੀ ਗਈ। ਉਸ ਦਾ ਸਰੀਰ ਭਰਨ ਲੱਗਿਆ ਤੇ ਉਹ ਹੋਰ ਵੀ ਸੋਹਣੀ ਹੋਣ ਲੱਗੀ। ਉਸ ਦੇ ਨੈਣ ਨਕਸ਼ ਅਤੇ ਗੋਰਾ ਰੰਗ ਬਹੁਤ ਹੀ ਚੰਗਾ ਲੱਗਦਾ ਸੀ। ਮੇਰੇ ਘਰ ਵਾਲੇ ਨੇ ਉਸ ਨੂੰ ਕੁਕਿੰਗ ਅਤੇ ਕੰਪਿਊਟਰ ਕੋਰਸ ਕਰਾ ਦਿੱਤੇ ਸੀ ਅਤੇ ਉਹ ਦਿਨ ਵੀ ਆ ਗਿਆ ਜਦੋਂ ਮੇਰਾ ਪੁੱਤਰ ਅਮਨ ਘਰ ਆਇਆ ਸੀ। ਜਿੰਨੀ ਖੁਸ਼ੀ ਮੈਂ ਉਸ ਦੇ ਘਰ ਆਉਣ ਦੀ ਸੀ, ਓਨੀ ਹੀ ਖੁਸ਼ੀ ਮੈਨੂੰ ਉਸ ਦਾ ਫੈਸਲਾ ਸੁਣਨ ਦੀ ਸੀ। ਇੱਕ ਦੋ ਦਿਨ ਬੀਤੇ, ਇੱਥੇ ਮੈਂ ਦੇਖਿਆ ਕਿ ਅਮਨ ਸੀਰਤ 'ਤੇ ਬਹੁਤ ਹੀ ਪ੍ਰਭਾਵਿਤ ਹੈ। ਜਦ ਮੈਂ ਆਪਣਾ ਫੈਸਲਾ ਉਸ ਦੇ ਸਾਹਮਣੇ ਰੱਖਿਆ ਤਾਂ ਉਸ ਨੇ ਝੱਟ ਹੀ ਹਾਂ ਕਰ ਦਿੱਤੀ। ਮੈਂ ਬਹੁਤ ਹੀ ਖੁਸ਼ ਸੀ, ਮੇਰੀ ਤਾਂ ਮਨ ਮੰਗੀ ਮੁਰਾਦ ਪੂਰੀ ਹੋ ਗਈ ਸੀ। ਮੈਂ ਉਹਨਾਂ ਦੇ ਵਿਆਹ ਦੀ ਤਿਆਰੀ ਕਰਨ ਲੱਗੀ। ਸੀਰਤ ਅਤੇ ਅਮਨ ਦੇ ਵਿਆਹ ਦੀ ਖ਼ਬਰ ਮੈਂ ਸੀਰਤ ਦੇ ਪਾਪਾ ਨੂੰ ਵੀ ਦਿੱਤੀ। ਸੀਰਤ ਨੂੰ ਉਮੀਦ ਸੀ ਕਿ ਉਸ ਦੇ ਪਾਪਾ ਜ਼ਰੂਰ ਆਉਣਗੇ, ਪਰ ਨਾ ਹੀ ਉਸ ਦੀ ਮਾਂ ਆਈ ਤੇ ਨਾ ਹੀ ਉਸ ਦੇ ਪਾਪਾ। ਸੀਰਤ ਨੂੰ ਉਹਨਾਂ ਦਾ ਬਹੁਤ ਇੰਤਜ਼ਾਰ ਸੀ, ਪਰ ਉਹਨਾਂ ਨੇ ਉਸ ਦੀਆਂ ਸਾਰੀਆਂ ਉਮੀਦਾਂ 'ਤੇ ਪਾਣੀ ਫੇਰ ਦਿੱਤਾ। ਪਰ ਫਿਰ ਵੀ ਸੀਰਤ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰਕੇ ਬਹੁਤ ਖੁਸ਼ ਸੀ। ਉਸ ਨੂੰ ਜੀਵਨ ਸਾਥੀ ਵੀ ਮਿਲ ਗਿਆ ਤੇ ਉਸ ਨੂੰ ਮਾਂ-ਬਾਪ ਵੀ ਮਿਲ ਗਏ, ਜੋ ਉਸ ਨੂੰ ਬਹੁਤ ਪਿਆਰ ਕਰਦੇ ਹਨ। ਹਾਂਜੀ ਦੋਸਤੋ, ਤੁਹਾਡੇ ਇਸ ਕਹਾਣੀ ਨੂੰ ਲੈ ਕੇ ਕੀ ਵਿਚਾਰ ਹਨ, comment ਕਰਕੇ ਜ਼ਰੂਰ ਦੱਸਣਾ।